ਸਾਡੇ ਕੋਲੇ ਇੱਧਰ ਹੈਜ ਸੀਗੀ ਜੀ ਪਹਿਲਾਂ ਆਹ, ਤੇ ਇਹਦੀ ਸਾਨੂੰ ਕਟਿੰਗ ਦੇ ਵਿੱਚ ਵੀ ਦਿੱਕਤ ਆਉਂਦੀ ਸੀਗੀ, ਵਾਧੀ ਥੋੜ੍ਹੀ ਜਿਹੀ ਵੱਧ ਸੀ। ਤੇ ਦੂਜਾ ਸਾਨੂੰ ਕੋਈ ਬਸ ਜ਼ਿਆਦਾ ਫਰੂਟਫੁੱਲ ਜਿਹਾ ਕੰਮ ਵੀ ਨਹੀਂ ਲੱਗਿਆ ਇਹਦਾ। ਹੁਣ ਅਸੀਂ ਇੱਥੇ ਲਾ ਰਹੇ ਹਾਂ ਲੰਟਾਨਾ ਕੈਮਰਾ ਦੀ ਹੈਜ, ਜਿਹਤੇ ਚੱਲ ਫੁੱਲ ਆਉਣਗੇ, ਉਹਦੇ ਕਰਕੇ ਵੀ ਹੈ ਵੀ ਕੋਈ ਮੱਖੀਆਂ ਮੁੱਖੀਆਂ ਨੂੰ ਜਾਂ ਪਤੰਗਿਆਂ ਨੂੰ ਕੋਈ ਫਾਇਦਾ ਹੋਊਗਾ। ਉਹ ਅਸੀਂ ਪਹਿਲਾਂ ਤਾਂ ਕੁਛ ਕੁ ਬੂਟੇ ਲਾ ਕੇ ਚੈੱਕ ਕੀਤਾ ਸੀਗਾ। ਹੁਣ ਸਾਰੀ ਆਹ ਪਾਸਾ ਸਾਰਾ ਲਗਭਗ ਪੱਟਤਾ ਤੇ ਹੁਣ ਇੱਥੇ ਅਸੀਂ ਲੰਟਾਨਾ ਕੈਮਰਾ ਦੀ ਲਾਲ ਤੇ ਪੀਲਾ, ਵੈਸੇ ਸਾਡੇ ਕੋਲ ਚਿੱਟਾ ਤੇ ਇੱਕ ਨੀਲਾ ਜਿਹਾ ਫੁੱਲ ਵੀ ਹੈਗਾ ਉਹ, ਪਰ ਬੂਟੇ ਘੱਟ ਚੱਲੇ ਨੇ। ਇਹਨਾਂ ਦੀ ਅਸੀਂ ਹੈਜ ਤਿਆਰ ਕਰਾਂਗੇ। ਹੈਜ ਸਾਡੇ ਕੋਲ ਐਨੀ ਸੀ ਬਸ। ਪਾਰਕ ਦਾ ਜਿਹੜਾ ਆਹ ਪਾਸਾ ਸੀ, ਇਹਦੀਆਂ ਅਸੀਂ ਸਾਈਡਾਂ ਤੇ ਟੋਏ ਪੱਟਤੇ ਸੀਗੇ ਤਕਰੀਬਨ 6-7 ਮਹੀਨੇ ਪਹਿਲਾਂ। ਉਦੋਂ ਅਸੀਂ ਬੂਟੇ ਮੰਗਾਉਣੇ ਸੀ, ਬੂਟੇ ਕਿਸੇ ਕਾਰਨਾਂ ਕਰਕੇ ਸਾਨੂੰ ਮਿਲੇ ਨਹੀਂ। ਤੇ ਫਿਰ ਅਸੀਂ ਇੱਥੇ ਘੱਟੋ ਘੱਟ ਇਹ ਹੋਣਗੇ 15-20 ਟੋਏ। ਹੁਣ ਬੂਟੇ ਸਾਨੂੰ ਵਧੀਆ, Monsoon ਸ਼ੁਰੂ ਹੋਣ ਵਾਲੀ ਹੈ ਤੇ ਸਾਨੂੰ ਬੂਟੇ ਮਿਲ ਗਏ। ਇਹਦੇ ਵਿੱਚ ਮਤਲਬ ਸਾਡੇ ਕੋਲੇ ਤਕਰੀਬਨ 15 ਨਸਲਾਂ ਦੇ ਬੂਟੇ ਅਸੀਂ। ਲਵਪ੍ਰੀਤ ਨਾ, ਇਹ ਨਾ ਪੱਟ, ਇਹ ਨਾ ਪੱਟ, ਨਾ ਨਾ, ਉਹ ਟੋਆ ਆਹ ਥੱਲੇ ਲਾ ਦੇ, ਪਰ ਆਹ ਟੋਆ ਨਾ ਪੱਟ, ਕੱਖ ਨਾ ਪੱਟ, ਇੱਥੇ ਲਾ ਦੇ। ਤੇ ਇਹ ਬੂਟੇ ਅਸੀਂ ਤਕਰੀਬਨ 15 ਨਸਲਾਂ ਅਸੀਂ ਹੋਰ ਐਤਕੀ ਨਵੀਆਂ ਜਿਹੜੀਆਂ ਲਾ ਦਾਂਗੇ, ਜਿਹਦੇ ਨਾਲ ਦਰਖਤਾਂ ਦੀ ਜਿਹੜੀ ਵਿਭਿੰਨਤਾ ਉਹਦਾ ਵੱਡੇ ਪੱਧਰ ਤੇ। ਸਾਡੇ ਕੋਲੇ ਤਕਰੀਬਨ ਦਰਖਤਾਂ ਦੀਆਂ, ਛੋਟੇ ਬੂਟਿਆਂ ਨੂੰ ਛੱਡ ਕੇ ਇਕੱਲੇ ਦਰਖਤਾਂ ਦੀਆਂ ਤਕਰੀਬਨ ਇੱਥੇ 80 ਨਸਲਾਂ ਪਾਰਕ ਦੇ ਵਿੱਚ ਹੋ ਜਾਣਗੀਆਂ। ਤੇ ਹਰਮਨ ਜੀ ਸਾਨੂੰ ਕੱਲੀ ਕੱਲੀ ਨਸਲ ਬਾਰੇ ਦੱਸ ਵੀ ਸਕਦੇ ਨੇ, ਸਾਰਾ ਕੁਝ ਇਹਨਾਂ ਨੂੰ ਪਤਾ ਹੈ, ਇਹ ਚੀਜ਼ਾਂ ਦੇ ਮਾਹਰ ਨੇ। ਤੇ ਪ੍ਰਿੰਸ ਸ਼ਰਮਾ ਜੀ, ਇਹ ਵੀ ਜਿਹੜੀ ਬਹੁਤ ਮਿਹਨਤ ਕਰਦੇ ਆ, ਇਹਨਾਂ ਨੂੰ ਵੀ ਪਤਾ ਸਾਰੀਆਂ ਗੱਲਾਂ ਦਾ।
ਹਾਂਜੀ, ਤਾਂ ਫਿਰ ਆਪਾਂ ਦਰਖਤ ਲਾ ਰਹੇ ਹਾਂ ਜੀ।
ਸਾਗਵਾਨ ਦਾ ਬੂਟਾ ਲਾਇਆ ਜੀ।
ਸਾਗਵਾਨ ਦਾ ਜੀ।
ਸਾਗਵਾਨ ਦਾ ਜੀ।
ਲਵਪ੍ਰੀਤ, ਇਹ ਟੋਇਆ ਅੱਡ ਅੱਡ ਹੀ ਰੱਖੀ ਕਿ ਇਹਨਾਂ ਦਾ ਇੱਕ ਟੋਆ ਹੀ ਕਰਦੀ ਹੈ? ਤੂੰ ਕੀ ਕਹਿਣਾ? ਥੋੜ੍ਹਾ ਮਿੱਟੀ ਕਢਾ ਲਾ ਹਰਮਨ। ਕਰ ਦੇ।
ਸਿੱਧਾ ਕਰਕੇ ਲਾਈ ਤਣਾ ਜਿਹਾ।
ਸ਼ਾਬਾਸ਼, ਬਹੁਤ ਵਧੀਆ। ਪਰਮਾਤਮਾ ਤਰੱਕੀਆਂ ਬਖਸ਼ੇ।
ਵਾਹਿਗੁਰੂ ਸੱਚਾ ਪਾਤਸ਼ਾਹ।
ਤੂੰ ਹੀ ਹੈ। ਹਰ ਮਿੱਟੀ ਪਾ ਕੇ ਨਾ ਆਸੇ ਪਾਸੇ ਉਹਦੇ, ਤੇ ਬੂਟੇ ਦੇ ਐਂ ਆਸੇ ਪਾਸੇ ਤੈਅ ਧਰ ਕੇ ਐਂ ਲੱਗ ਗਿਆ, ਠੀਕ ਹੈ। ਹੁਣ ਇਹਦੇ ਤਣੇ ਨਾਲ ਮਿੱਟੀ ਹੋਰ ਲੱਗੂਗੀ, ਹੋਰ ਲਾ ਦੇ। ਤਣੇ ਨਾਲ ਮਿੱਟੀ ਜਾ। ਸ਼ਾਬਾਸ਼, ਬਸ।
ਮੀਂਹ ਪੈਣ ਵਾਲਾ ਮੌਸਮ ਹੋ ਰਿਹਾ ਜੀ।
ਲਓ ਜੀ, ਜਿਹੜੇ ਨਵੇਂ ਬੂਟੇ ਲਾਏ ਸੀ ਉਹਨਾਂ 'ਚ ਪਰਾਲੀ ਪਾ ਰਹੇ ਆ ਤੇ ਡਾਕਟਰ ਸਾਹਿਬ ਦੱਸਣਗੇ ਵੀ ਕਾਹਦੇ ਲਈ ਪਾ ਰਹੇ ਆ। ਹਾਂਜੀ ਡਾਕਟਰ ਸਾਹਿਬ, ਕਾਹਦੇ ਲਈ ਪਾ ਰਹੇ ਹੋ ਇਹ ਪਰਾਲੀ?
ਇਹ ਪਰਾਲੀ ਪਾਉਣੇ ਆ, ਇੱਕ ਤਾਂ ਇਹਦੇ ਨਾਲ ਨਾ ਕੱਖ ਨਹੀਂ ਹੁੰਦੇ ਬੂਟੇ ਦੇ ਆਲੇ ਦੁਆਲੇ, ਠੀਕ ਹੈ।
ਅੱਛਾ ਜੀ, ਠੀਕ ਹੈ ਜੀ।
ਦੂਜਾ ਕੀ ਹੈ ਵੀ ਪਾਣੀ ਹੁਣ ਗਰਮੀ ਇੰਨੀ ਜ਼ਿਆਦਾ ਪਈ ਹੈ, ਅਸੀਂ ਫਲਾਂ ਦੇ ਬੂਟੇ ਲਾਏ ਸੀਗੇ, ਉਹਦੇ ਵਿੱਚ ਅਸੀਂ ਪਹਿਲਾਂ ਹੀ ਜਦੋਂ ਮਤਲਬ ਮਾਰਚ ਦੇ ਵਿੱਚ ਹੀ ਬੂਟੇ ਲਾਏ ਜਦੋਂ, ਤੇ ਅਸੀਂ ਉਦੋਂ ਥੱਲੇ ਮਲਚਿੰਗ ਕਰਤੀ ਉਹਦੀ।
ਠੀਕ ਹੈ ਜੀ। ਅੱਛਾ ਜੀ।
ਉਹਦੇ ਨਾਲ ਕੀ ਹੋਇਆ ਵੀ ਬੂਟੇ ਉਹ ਬਚ ਰਹੇ, ਪਾਣੀ ਜੇ ਲਾ ਆਉਂਦੇ ਸੀ, ਇੱਕ ਦਿਨ ਲੰਘਦਾ ਵੀ ਸੀਗਾ ਤਾਂ ਮਤਲਬ ਨਮੀ ਨਹੀਂ ਸੀ ਖੋਹਦਾ।
ਠੀਕ ਹੈ ਜੀ।
ਦੂਜੀ ਕੱਖ ਨਹੀਂ ਹੁੰਦੇ। ਤੀਜੀ ਗੱਲ ਕੀ ਹੈ, ਪਰਾਲੀ ਗਲ ਕੇ ਵਿੱਚ ਹਲਕੇ ਰੂਪ 'ਚ ਇਹਦਾ ਖਾਦ ਦਾ ਕੰਮ ਵੀ ਕਰਦੀ ਹੈ, ਤੇ ਜਿਹੜੇ ਥੱਲੇ ਜੀਵਾਣੂ ਹੁੰਦੇ ਨੇ ਬੂਟੇ ਮਤਲਬ ਮਿੱਟੀ ਦੇ ਵਿੱਚ, ਉਹਨਾਂ ਨੂੰ ਵਧੀਆ ਮਾਹੌਲ ਮਿਲਦਾ, ਬੂਟੇ ਦੀ ਜੜ ਨੂੰ ਵੀ ਇੱਕ ਵਧੀਆ ਚੰਗਾ ਮਾਹੌਲ ਮਿਲਦਾ ਵੀ ਵਾਧਾ ਵੱਧ ਕਰੇ। ਹਾਂ, ਗਿੱਲ ਬਰਕਰਾਰ ਰਹਿੰਦੀ ਹੈ।
ਠੀਕ ਹੈ ਜੀ। ਹਾਂਜੀ ਚਾਚਾ, ਇਹ ਕਾਹਦੇ ਬੂਟੇ ਲਾ ਰਹੇ ਆ ਜੀ ਆਪਾਂ?
ਇਹ ਫੁੱਲਾਂ ਦੇ ਬੂਟੇ ਲਾ ਰਹੇ ਆ ਜੀ, ਫੁੱਲਾਂ ਦਾ ਜੰਗਲ ਬਣਾਉਣਾ ਹੈ।
ਅੱਛਾ, ਇੱਥੇ ਸਾਰੇ ਫੁੱਲ ਹੀ ਫੁੱਲ ਕਰ ਦੇਣੇ ਹੈ।
ਫੁੱਲ ਹੀ ਫੁੱਲ ਆ ਜੀ।
ਠੀਕ ਹੈ ਜੀ।
ਇਹ ਸੰਘਣੇ ਲੱਗ ਜਾਣਗੇ ਬੂਟੇ ਇੱਧਰ, ਸੰਘਣੇ ਬੂਟੇ ਫੁੱਲਾਂ ਦੇ ਲੱਗ ਜਾਣਗੇ, ਤਾਂ ਇਹ ਸਾਰਾ ਏਰੀਆ ਜਿਹੜਾ ਹੈਗਾ ਇਧਰੋਂ ਤੇ ਇਹ
ਠੀਕ ਹੈ ਜੀ। ਜਾਂਦਾ ਹੋਇਆ ਜੋ ਬੂਟੇ ਲਾਏ ਆ ਨਵੇਂ ਨਾਲ ਦੀ ਨਾਲ।
ਉਹ ਜੀ ਹੈਜ ਕੀਤੀ ਸੀ ਸਾਫ਼ ਤੇ ਲਾ ਰਹੇ ਆ ਲਾਲ, ਪੀਲਾ, ਤੇ ਸਾਡੇ ਕੋਲੇ ਹਜੇ ਵਿੱਚ ਬੂਟੇ ਹੈ ਨਹੀਂਗੇ। ਸਤਪਾਲ, ਕੋਮਲ, ਤੇਰਾ ਬੂਟਾ ਛੱਡ ਦੇ, ਇੱਥੇ ਆਪਾਂ ਚਿੱਟਾ ਲਾਵਾਂਗੇ। ਇਹ ਚਲਾ ਦੇ ਤੂੰ। ਹਰਮਨ, ਤੇਰੇ ਕੋਲ ਪੀਲਾ ਨਾ?
ਪੀਲਾ।
ਹਾਂ, ਇਹ ਚਲਾ ਦੇ ਤੂੰ, ਆਹ ਫੇਰ ਛੱਡ ਲਓ ਬੂਟਾ। ਵੈਸੇ ਲੰਟਾਨਾ ਕੈਮਰਾ ਇਹ Nature ਤੋਂ ਬੀੜ ਹੀ ਹੁੰਦਾ ਸ਼ਾਇਦ, ਇਹਨੂੰ ਬਾਹਲਾ ਚੱਲਣ ਦੇ ਵਿੱਚ ਕੋਈ ਦਿੱਕਤ ਨਹੀਂ ਆਉਂਦੀ। ਹਰਮਨ, ਥੱਲੋਂ ਲੈਵਲ ਕਰ ਲਿਆ ਕਰ ਬੂਟਾ ਥੱਲੋਂ,
ਪੀਲਾ ਲਾਇਆ ਨਾ।
ਚੱਲ ਪੈਂਦਾ ਸਹੀ।
ਇੰਨਾ ਪੱਤਾ
ਉਹ ਖੜ ਜਾ, ਮਿੱਟੀ ਬਾਅਦ ਚ ਪਾਵਾਂਗੇ।
ਪੱਤਾ ਸਾਰਾ।
ਲੈ ਬਾਈ, ਇਹਦਾ ਵੀ ਮਰੀ ਜਾਂਦਾ ਯਾਰ। ਉਹਦੇ ਵਿੱਚ ਥੱਲੇ ਪਾ ਉਵੇਂ ਉਹਦੇ ਹਿਸਾਬ ਕਰਾਂਗੇ।
ਬਸ ਫੁੱਲਾਂ ਦੇ ਅਸੀਂ ਪੰਜ ਬੂਟੇ ਲਾਤੇ ਆ ਜੀ ਇੱਥੇ, ਇੱਕ ਦੋ ਦੇ ਨਾਂ ਨਹੀਂ ਪਤਾ ਆਪਾਂ ਨੂੰ ਕਿੱਥੋਂ।
ਆਹ ਦੇਖ, ਜੇ ਉੱਚਾ ਰੱਖ ਆਹ ਤਾਂ ਉਹੀ ਜਾਂਦਾ।
ਤਾਂ ਹਿਬਿਸਕਸ ਹੈ। ਕੋਈ ਨਹੀਂ, ਆਪੇ ਸੈੱਟ ਹੋ ਜੂਗਾ ਯਾਰ।